ਸੋਸ਼ਲ ਮੀਡੀਆ ਕੋਆਰਡੀਨੇਟਰ ਗਿੱਲ ਹਲਕਾ ਲੁਧਿਆਣਾ।
ਅੱਛਾ ਜੀ।
ਸਭ ਤੋਂ ਪਹਿਲਾਂ ਤਾਂ ਸਾਰੇ ਲੁਧਿਆਣਾ ਵਾਸੀਆਂ ਨੂੰ ਜਾਣ ਕੇ ਬੜੀ ਖੁਸ਼ੀ ਦੀ ਗੱਲ ਹੈ ਕਿ ਕਾਂਗਰਸ ਪਾਰਟੀ ਦੇ ਉਮੀਦਵਾਰ ਰਾਜਾ ਵੜਿੰਗ ਜੀ, Amarinder Singh ਰਾਜਾ ਵੜਿੰਗ ਜੀ, ਜਿਨ੍ਹਾਂ ਨੂੰ ਲੋਕ ਸਭਾ ਲੁਧਿਆਣਾ ਤੋਂ ਟਿਕਟ ਮਿਲੀ ਹੈ ਤੇ ਇੱਕ ਹਵਾ ਵੀ ਹੈ ਕਾਂਗਰਸ ਦੀ, ਹੱਥ ਬਦਲੇਗਾ ਹਾਲਾਤ, ਹੱਥ ਬਦਲੇਗਾ ਹਾਲਾਤ। ਸਰਕਾਰਾਂ ਦੀਆਂ ਨੀਤੀਆਂ ਸਾਰਿਆਂ ਦੀਆਂ ਦੇਖ ਲਈਆਂ, ਇਸ ਵਾਰ ਲੋਕੀ ਚਾਹੁੰਦੇ ਹੈ ਕਿ ਕਾਂਗਰਸ ਨੂੰ ਵੋਟ ਦਈਏ ਔਰ ਹਵਾ ਵੀ ਹੈਗੀ ਹੈ ਕਾਂਗਰਸ ਦੀ। ਜਿੱਥੇ ਕਾਂਗਰਸ ਪਾਰਟੀ ਨੂੰ ਬੈਂਸ ਬ੍ਰਦਰ ਦੇ ਆਉਣ ਨਾਲ ਫਾਇਦਾ ਹੋਇਆ, 2.5-3 ਲੱਖ ਵੋਟ ਦਾ ਫਾਇਦਾ ਹੋਇਆ, 3 ਲੱਖ। ਉਸ ਤੋਂ ਬਾਅਦ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਨੇ ਵੀ ਹਮਾਇਤ ਕੀਤੀ ਹੈ ਕਾਂਗਰਸ ਪਾਰਟੀ ਨੂੰ ਕਿ ਹੱਥ ਪੰਜੇ ਨੂੰ ਵੋਟ ਪਾਓ। ਔਰ ਪੰਜਾਬ ਦੇ ਜਿਹੜੇ ਰਾਜਾ ਵੜਿੰਗ ਜੀ ਹੈ, ਉਹਨਾਂ ਨੇ ਵਾਅਦਾ ਕੀਤਾ ਹੈ ਕਿ ਮੈਂ ਲੁਧਿਆਣੇ ਦੇ ਵਿੱਚ ਆਪਣਾ ਘਰ ਲਵਾਂਗਾ, ਜਿਹੜਾ ਮੇਰਾ ਘਰ ਹੋਊਗਾ ਲੁਧਿਆਣੇ ਦੇ ਵਿੱਚ ਆਪਣਾ ਘਰ ਰਿਹਾਇਸ਼ ਰੱਖੂੰਗਾ ਔਰ 24 ਘੰਟੇ ਮੈਂ ਲੋਕਾਂ ਦੇ ਵਿੱਚ ਰਹੂੰਗਾ, ਫੋਨ ਵੀ ਚੁੱਕੂੰਗਾ, ਦੋਸਤੀ ਵੀ ਨਿਭਾਵਾਂਗਾ, ਫੋਨ ਵੀ ਚੱਕਾਂਗਾ, ਦੋਸਤੀ ਵੀ ਨਿਭਾਵਾਂਗਾ। ਤੇ ਉਸ ਤੋਂ ਬਾਅਦ ਸਭ ਤੋਂ ਵੱਧ ਹਾਰਡ ਵਰਕਿੰਗ ਕਾਂਗਰਸ ਪਾਰਟੀ ਦੇ ਵਿੱਚ ਰਾਜਾ ਵੜਿੰਗ ਜੀ ਹੈ। ਉਹਨਾਂ ਦਾ ਤੁਸੀਂ YouTube channel ਖੋਲ੍ਹ ਲਓ, ਜਦੋਂ ਟਰਾਂਸਪੋਰਟ ਮੰਤਰੀ ਰਹੇ, ਕਿੰਨੇ ਵਧੀਆ ਕੰਮ ਕੀਤੇ ਉਹਨਾਂ ਨੇ। ਤੇ Facebook channel ਖੋਲ੍ਹ ਲਓ, ਇਹ ਸਾਰੇ ਪੰਜਾਬ ਨੂੰ ਪਤਾ ਹੈ ਕਿ ਰਾਜਾ ਵੜਿੰਗ ਜੀ ਕਿੰਨੇ ਨਿਰਪੱਖ ਲੀਡਰ ਹੈ ਔਰ 24 ਘੰਟੇ ਵਰਕਿੰਗ ਦੇ ਵਿੱਚ ਰਹਿੰਦੇ ਹੈ। ਔਰ ਰਹੀ ਗੱਲ ਲੋਕਾਂ ਦੀ ਸੀ ਕਿ ਰਾਜਾ ਵੜਿੰਗ ਜੀ ਬਾਹਰਲੇ ਉਮੀਦਵਾਰ ਹੈ, ਕਿ ਇੱਥੇ ਰਹਿਣਗੇ ਕਿ ਨਹੀਂ ਰਹਿਣਗੇ, ਮੈਂ ਤੁਹਾਨੂੰ ਸਪਸ਼ਟ ਕਰ ਦਿੰਦਾ ਕਿ ਰਾਜਾ ਵੜਿੰਗ ਜੀ ਲੁਧਿਆਣੇ ਦੇ ਵਿੱਚ ਹੀ ਆਪਣੀ ਰਿਹਾਇਸ਼ ਰੱਖਣਗੇ। ਜੇ ਜਿੱਤ ਜਾਂਦੇ ਆ ਤਾਂ ਲੁਧਿਆਣੇ ਦੇ ਵਿੱਚ ਹੀ ਉਹਨਾਂ ਨੇ ਆਪਣਾ ਸਾਰਾ ਪਰਿਵਾਰ ਲੈ ਕੇ ਆਉਣਾ ਤੇ ਤੁਸੀਂ ਹੱਥ ਪੰਜੇ ਨੂੰ ਮੋਹਰਾਂ ਲਾਣੀ ਹੈ ਤੇ ਬਾਕੀ ਹੱਥ ਬਦਲੇਗਾ ਹਾਲਾਤ। ਆਉਣ ਵਾਲੀ 1 ਤਰੀਕ ਨੂੰ ਤੇ 4 ਤਰੀਕ ਨੂੰ ਰਿਜ਼ਲਟ ਆ ਜਾਣਾ। ਸਾਰੇ ਜਨਤਾ ਦਾ ਫੈਸਲਾ ਹੈ। ਦੇਖੋ ਜੀ, ਜਨਤਾ ਹੀ ਆਪਣਾ ਫੈਸਲਾ ਸੁਣਾਉਂਦੀ ਹੈ। ਆਉਣ ਵਾਲੀ 4 ਤਰੀਕ ਨੂੰ ਜਨਤਾ ਨੇ ਫੈਸਲਾ ਸੁਣਾ ਦੇਣਾ।
ਭਾਈ, ਤੁਸੀਂ ਲੋਕਾਂ ਨੂੰ ਜਾਂਦੇ ਵਕਤ ਕੀ ਅਪੀਲ ਕਰਨਾ ਚਾਹੋਗੇ, ਕਿਉਂਕਿ ਗਰਮੀ ਬਹੁਤ ਹੈਗੀ ਹੈ, ਵੋਟਾਂ ਵੀ ਪਿਛਲੀ ਵਾਰ ਘੱਟ ਪਈਆਂ, ਥੋੜ੍ਹਾ ਦੱਸੋ।
ਤਾਂ ਹਮੇਸ਼ਾ ਹੀ ਜਦੋਂ ਵੀ ਮੇਰੀ ਪੰਜਾਬ ਦੇ ਵਿੱਚ ਨਿਊਜ਼ ਦੇ ਵਿੱਚ ਵੀ ਖਬਰਾਂ ਲੱਗੀਆਂ, ਮੈਂ ਹਮੇਸ਼ਾ ਹੀ ਪੰਜਾਬ ਦੇ ਨੌਜਵਾਨਾਂ ਨੂੰ ਕਿਹਾ ਕਿ ਨਸ਼ੇ ਪੱਤੇ ਤੋਂ ਦੂਰ ਰਹੋ। ਪੰਜਾਬ ਦੇ ਵਿੱਚ ਮੈਂ ਬਸ ਇੱਕੋ ਹੀ ਆ, ਪੰਜਾਬ ਰੰਗਲਾ ਪੰਜਾਬ ਹੈ। ਤੁਸੀਂ ਸੇਵਾ ਕਰਨੀ ਜੁੜੋ, ਪਰ ਨਸ਼ੇ ਪੱਤੇ ਤੋਂ ਦੂਰ ਰਹੋ। ਪੰਜਾਬ ਦੇ ਨੌਜਵਾਨਾਂ ਨੂੰ ਬਹੁਤ ਚਾਅ ਹੈ ਤੇ ਨੌਜਵਾਨ ਅੱਗੇ ਵੀ ਆ ਰਹੇ ਆ। ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਦੇ ਵਿੱਚ ਜਿਹੜੇ ਨੌਜਵਾਨ ਆਗੂ ਆ, ਬਹੁਤ ਅੱਗੇ ਹੋ ਕੇ ਕੰਮ ਕਰਨਗੇ। ਜਿਹੜੇ ਮਤਲਬ ਕਿ ਰੀੜ੍ਹ ਦੀ ਹੱਡੀ ਹੈ ਕਾਂਗਰਸ ਪਾਰਟੀ ਦੀ, ਲੇਡੀਜ਼ ਤੇ ਨੌਜਵਾਨ, ਇਹ ਆਉਣ ਵਾਲੇ ਸਮੇਂ ਦੇ ਵਿੱਚ ਅੱਗੇ ਹੋਣਗੇ ਔਰ ਜਿਹੜੇ ਨੇਤਾ ਵੀ ਹੋਣਗੇ, ਸਾਰੇ ਨੌਜਵਾਨ ਹੋਣਗੇ ਆਉਣ ਵਾਲੇ ਸਮੇਂ ਦੇ ਵਿੱਚ।
ਭਾਈ, ਤੁਸੀਂ ਪਾਰਟੀ ਨਾਲ ਜੁੜੇ ਹੋ?
ਮੈਂ ਕਾਫੀ ਚਿਰ ਤੋਂ ਜੁੜਿਆ ਹੋਇਆ।
ਤੁਹਾਡਾ ਵਿਜ਼ਨ ਕੀ ਸੀ ਜਦ ਤੁਸੀਂ ਸਟਾਰਟਿੰਗ 'ਚ ਪਾਰਟੀ ਨਾਲ ਜੁੜੇ ਸੀਗੇ? ਕਿਉਂ ਤੁਸੀਂ ਜੁਆਇਨ ਕੀਤੀ ਸੀ ਕਾਂਗਰਸ, ਜਿਹੜੀ ਕਿ ਸਭ ਤੋਂ ਵੱਡੀ ਪਾਰਟੀ ਹੈ ਇੰਡੀਆ ਦੇ ਵਿੱਚ?
ਮੇਰੇ ਦਾਦਾ ਜੀ ਕਾਂਗਰਸ ਪਾਰਟੀ ਨਾਲ ਉਹਨਾਂ ਨੇ ਬਹੁਤ ਸੇਵਾ ਨਿਭਾਈ। ਮੇਰੇ ਪਿਤਾ ਜੀ ਕਾਂਗਰਸ ਪਾਰਟੀ ਸਾਰੀ ਜ਼ਿੰਦਗੀ ਰਹੇ। ਉਸ ਤੋਂ ਬਾਅਦ ਮੈਂ ਕਾਂਗਰਸ ਪਾਰਟੀ ਨਾਲ ਦੇਖਿਆ ਕਿ ਬਹੁਤ ਇੱਕ ਧਰਮ ਨਿਰਪੱਖ ਪਾਰਟੀ ਹੈ, ਇਹ ਕਿਸੇ ਨਾਲ ਕੋਈ ਫਰਕ ਨਹੀਂ ਕਰਦੀ ਪਾਰਟੀ, ਠੀਕ ਹੈ, ਤੇ ਦੇਸ਼ ਲਈ ਕੰਮ ਕਰਦੀ ਹੈ ਤੇ ਸਭ ਦਾ ਸਤਿਕਾਰ ਕਰਦੀ ਹੈ ਤੇ ਬਾਕੀ ਕਾਂਗਰਸ ਪਾਰਟੀ ਦੇ ਕੰਮ ਬੋਲਦੇ ਹੈ। ਮੈਂ ਇਸ ਗੱਲ ਨੂੰ ਜ਼ਰੂਰ ਕਹਿੰਦਾ ਹੈ ਕਿ ਕੈਪਟਨ ਅਮਰਿੰਦਰ ਸਿੰਘ ਜੀ ਸੀਗੇ ਪੰਜਾਬ ਦੇ ਮੁੱਖ ਮੰਤਰੀ, ਉਹ ਪਿਛੋਕੜ ਹੀ ਅਮੀਰ ਸੀਗੇ, ਪਿਛੋਕੜ ਅਮੀਰ ਸੀਗੇ, ਬਟ ਕਈ ਲੀਡਰ ਹੁੰਦੇ ਹੈ, ਬਟ ਕਾਂਗਰਸ ਪਾਰਟੀ ਨਹੀਂ ਮਾੜੀ, ਕਾਂਗਰਸ ਪਾਰਟੀ ਨਹੀਂ ਮਾੜੀ। ਮੈਂ ਕਾਂਗਰਸ ਪਾਰਟੀ ਨੂੰ ਮਾੜਾ ਨਹੀਂ ਕਹੂੰਗਾ, ਕਾਂਗਰਸ ਪਾਰਟੀ ਵਧੀਆ ਪਾਰਟੀ ਹੈ। ਲੀਡਰ ਮੈਨੂੰ ਪਤਾ ਹੈ ਕਿ ਚਲੋ ਹੋ ਜਾਂਦੀ ਹੈ ਗਲਤੀ ਹੈ ਇਨਸਾਨ ਕੋਲੋਂ, ਮਗਰ ਕਾਂਗਰਸ ਪਾਰਟੀ ਨਹੀਂ ਮਾੜੀ। ਕਾਂਗਰਸ ਪਾਰਟੀ ਇੱਕ ਵੱਡੀ ਪਾਰਟੀ ਹੈ, ਇੰਟਰਨੈਸ਼ਨਲ ਪਾਰਟੀ ਹੈ, ਵਧੀਆ ਪਾਰਟੀ ਹੈ। ਬਾਕੀ ਜਨਤਾ ਨੇ ਫੈਸਲਾ ਸੁਣਾਉਣਾ ਹੈ ਜੀ, ਜਨਤਾ ਹੀ ਇਨਸਾਨ ਨੂੰ ਉੱਪਰ ਚੜ੍ਹਾਉਂਦੀ ਹੈ, ਜਨਤਾ ਹੀ ਵਿਧਾਨ ਸਭਾ ਵਿੱਚ ਭੇਜਦੀ ਹੈ। ਆਉਣ ਵਾਲੀ 4 ਤਰੀਕ ਨੂੰ ਉਹਨਾਂ ਨੇ ਫੈਸਲਾ ਸੁਣਾ ਦੇਣਾ ਕਿ ਦੇਸ਼ ਦਾ ਪ੍ਰਧਾਨ ਮੰਤਰੀ ਕੌਣ ਬਣੂਗਾ ਤੇ ਲੁਧਿਆਣੇ ਤੋਂ ਕੌਣ ਸੀਟ ਜਿੱਤੂਗਾ, ਉਹ ਤੁਹਾਡੇ ਸਾਹਮਣੇ ਹੀ ਆ ਜਾਣਾ ਸਾਰਾ।
ਬਹੁਤ ਵਧੀਆ ਭਾਈ, ਬਹੁਤ ਵਧੀਆ।
ਹਾਂਜੀ,
ਤੁਹਾਡੇ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ। ਹੁਣ ਪਤਾ ਲੱਗਦਾ ਹੈ ਕਿ ਜਿਹੜਾ ਯੂਥ ਹੈ ਦੇਸ਼ ਦੀ ਜਾਨ ਹੈਗੀ ਹੈ, ਜਿਹਨੇ ਅੱਗੇ ਲੈ ਕੇ ਜਾਣਾ। ਤੁਹਾਡੇ ਵਰਗੇ ਹੋਰ ਯੂਥ ਆ ਜਾਣ ਤੇ ਸਾਡਾ ਦੇਸ਼ ਬਹੁਤ ਅੱਗੇ ਜਾਏਗਾ।
ਮੈਂ ਇਹ ਗੱਲ ਕਹੂੰਗਾ ਕਿ ਨਸ਼ੇ ਪੱਤੇ ਤੋਂ ਦੂਰ ਰਹੋ। ਨੌਜਵਾਨਾਂ ਨੂੰ ਇਹੀ ਅਪੀਲ ਕਹੂੰਗਾ ਵੀ ਨਸ਼ੇ ਪੱਤੇ ਤੋਂ ਦੂਰ ਰਹੋ।
ਹੁਣ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਵੀ ਕਹਿਤਾ ਕਿ ਪੰਜਾਬ ਦੇ ਵਿੱਚ ਨਸ਼ਾ ਹੈ ਇੰਟਰਵਿਊ ਦੇ ਵਿੱਚ, ਤੇ ਹੁਣ ਤੁਸੀਂ ਵੀ ਕਹਿ ਰਹੇ ਹੋ, ਮਤਲਬ ਇਹਦੇ ਵਿੱਚ ਸੱਚਾਈ ਹੈ ਕਿ ਨਸ਼ਾ ਹੈ?
ਹਾਂਜੀ ਸਰ, ਨਸ਼ਾ ਤਾਂ ਬਹੁਤ ਹੈ ਔਰ ਪੰਜਾਬ ਦਾ ਜਿਹੜਾ ਲੋਸ ਵੀ ਸਿਸਟਮ ਹੈ ਉਹ ਵੀ ਸਹੀ ਨਹੀਂ ਹੈਗਾ, ਸਹੀ ਨਹੀਂ ਹੈ।
ਸਹੀ ਹੈ, ਚਲੋ ਆ ਸੀਗੇ ਸਾਡੇ ਨਾਲ ਭਾਜੀ, ਵਧੀਆ ਇਹਨਾਂ ਨੇ ਗੱਲਬਾਤ ਕੀਤੀ ਹੈ। ਠੀਕ ਹੈ ਜੀ, ਹੱਥ ਬਦਲੇ ਵਾਲਾ ਵੋਟ ਜ਼ਰੂਰ ਪਾਓ। ਮੈਂ ਅਜੇ ਗੁਪਤਾ, Ludhiana Information ਤੋਂ, thank you.